ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਜਿਹੜੀ ਅੱਜ ਮੌਜੂਦਾ ਹਾਲਾਤ ਮੌਸਮ ਦੇ ਬਹੁਤ ਜ਼ਿਆਦਾ ਵਿਗੜੇ ਹੋਏ ਨੇ। ਦੇਖ ਲਓ, ਜਿੰਨੇ ਵੀ ਪਿੰਡਾਂ ਦੇ ਵਿੱਚ ਫੀਲਡ ਵਰਕ ਤੇ ਗਏ ਆ, ਸਾਰਿਆਂ ਹੀ ਪਾਸੇ ਇਦਾਂ ਹੀ ਬਾਰਿਸ਼ ਚੱਲ ਰਹੀ ਹੈ। ਤੇ ਜਿੱਥੋਂ ਤੱਕ ਇਹ ਪਤਾ ਹੀ ਆਪਾਂ ਨੂੰ ਵੀ ਇੰਨੀ ਬਾਰਿਸ਼, ਇੰਨਾ ਮੌਸਮ ਖਰਾਬ ਹੋਣ ਦੇ ਕਾਰਨ ਜਿਹੜਾ ਪਾਣੀ ਦਾ ਲੈਵਲ ਹੈ ਦਰਿਆਵਾਂ, ਨਦੀਆਂ, ਨਹਿਰਾਂ, ਨਾਲਿਆਂ 'ਚ ਵਾਧਾ ਸ਼ੁਰੂ ਹੋ ਗਿਆ। ਇਹ ਬਾਰਿਸ਼ਾਂ ਦਾ ਪਾਣੀ ਵੀ ਹੁਣ ਜਿਵੇਂ ਦੇਖ ਲਓ ਤੁਸੀਂ ਨੀਵੀਆਂ ਥਾਵਾਂ ਤੇ ਜਾ ਕੇ ਜਾਊਗਾ, ਉਹਨਾਂ ਦੇ 'ਚ ਰਲੂਗਾ ਔਰ ਹੜ੍ਹ ਦਾ ਰੂਪ ਧਾਰਨ ਕਰੇਗਾ। ਸਾਰਿਆਂ ਨੂੰ ਬੇਨਤੀ ਹੈ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਸੁਚੇਤ ਰਹੋ। ਖਾਸ ਕਰਕੇ ਸਾਡੇ ਏਰੀਆ ਪੈਂਦਾ ਸਤਲੁਜ ਦੇ ਵਿੱਚ, ਇੱਥੋਂ ਦੇ ਸਾਰੇ ਹੀ ਲੋਕਾਂ ਨੂੰ ਬੇਨਤੀ ਹੈ ਕਿ ਸੁਚੇਤ ਰਹੋ ਔਰ ਨੀਵੀਆਂ ਥਾਵਾਂ ਤੇ ਜਾਣ ਤੋਂ ਗੁਰੇਜ਼ ਕਰੋ, ਬੱਚਿਆਂ ਦਾ ਖਿਆਲ ਰੱਖੋ ਔਰ ਝੂਠੀਆਂ ਅਫਵਾਹਾਂ ਤੋਂ ਬਚੋ, ਸਰਕਾਰੀ ਹੁਕਮਾਂ ਦੀ ਪਾਲਣਾ ਕਰੋ। ਤੁਸੀਂ ਦੇਖ ਲਓ ਕਿੱਦਾਂ ਬਾਰਿਸ਼ ਸਵੇਰ ਤੋਂ ਲੈ ਕੇ ਹੁਣ ਤੱਕ ਮੇਰੇ ਹਿਸਾਬ ਨਾਲ ਇੱਕ ਤੋਂ ਉੱਪਰ ਟਾਈਮ ਹੋ ਚੱਲਿਆ ਹੈ, ਅਜੇ ਬਾਰਿਸ਼ ਚੱਲੀ ਜਾਂਦੀ ਹੈ, ਬਹੁਤ ਤੇਜ਼ ਬਾਰਿਸ਼ ਹੈ। ਜੇ ਇਸੇ ਤਰ੍ਹਾਂ ਬਾਰਿਸ਼ ਚੱਲਦੀ ਰਹੀ ਤੇ ਮੇਰੇ ਹਿਸਾਬ ਨਾਲ ਜਿਵੇਂ ਸਾਡੇ ਤੇਈ ਦੇ ਵਿੱਚ ਹਾਲਾਤ ਹੋਏ ਸੀ, ਉਹ ਹਾਲਾਤ ਬਣਨੇ ਸ਼ੁਰੂ ਹੋ ਜਾਣਗੇ। ਪਰਮਾਤਮਾ ਸੁੱਖ ਹੀ ਰੱਖੇ, ਸ਼ਾਂਤੀ ਰੱਖੇ। ਹੁਣ ਤੁਹਾਨੂੰ ਤਸਵੀਰ ਦਿਖਾਉਂਦੇ ਆ ਜਿਹੜੀ ਬਾਰਿਸ਼ ਦੇ ਕਾਰਨ ਜਿਹੜੀ ਹੈਗੀ ਹੈ ਟੱਪਰੀ ਦੀ ਸੇਮ ਨਾਲੀ, ਉਹਦੇ 'ਚ ਫੁੱਲ ਪਾਣੀ ਭਰ ਚੁੱਕਿਆ ਹੈ ਔਰ ਇਹ ਇੱਕ ਹੜ੍ਹ ਦਾ ਰੂਪ ਧਾਰਨ ਕਰਦਾ ਜਾ ਰਿਹਾ ਹੈ ਤੇ ਚਿੰਤਾ ਦਾ ਵਿਸ਼ਾ ਹੈ। ਪੂਰੇ ਪੰਜਾਬ ਦੇ ਵਿੱਚ ਇਹ ਹਾਲਾਤ ਚੱਲ ਰਹੇ ਨੇ। ਆਹ ਦੇਖੋ, ਇਹ ਜਦੋਂ ਸਤਲੁਜ 'ਚ ਪਾਣੀ ਆਉਂਦਾ ਹੈ, ਉਹ ਵੀ ਪਾਣੀ ਇਧਰ ਇਹਦੇ ਨਾਲ ਰਲ ਜਾਂਦਾ ਆ ਕੇ, ਤੇ ਇੱਥੇ ਵੀ ਕਾਫੀ ਜ਼ਿਆਦਾ ਪਾਣੀ ਦੀ ਸਥਿਤੀ ਜਿਹੜੀ ਹੈ ਵਿਗੜ ਜਾਂਦੀ ਹੈ। ਇਹ ਹੁਣ ਡਰੇਨ ਦਾ ਏਰੀਆ ਸੀਗਾ, ਇਹਦੇ ਵਿੱਚ ਸਾਰਾ ਬਹੁਤ ਜ਼ਿਆਦਾ ਪਾਣੀ ਹੈ। ਇਹ ਹਾਲਾਤ ਬਹੁਤ ਜ਼ਿਆਦਾ ਵਿਗੜ ਰਹੇ ਨੇ ਔਰ ਜਿੱਦਾਂ ਤੁਹਾਨੂੰ ਵਾਰ-ਵਾਰ ਬੇਨਤੀ ਕਰਦੇ ਹਾਂ ਵੀ ਆਪਣੇ ਘਰਾਂ ਦੇ ਵਿੱਚ ਰਹੋ, ਨੀਵੀਆਂ ਥਾਵਾਂ ਜਾਣ ਤੋਂ ਗੁਰੇਜ਼ ਕਰੋ ਔਰ ਬੱਚਿਆਂ ਦਾ ਖਿਆਲ ਰੱਖੋ। ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ, ਤਾਂ ਪਤਾ ਚੱਲ ਸਕੇ ਵੀ ਬਾਰਿਸ਼ ਕਿਹੜੇ ਕਿਹੜੇ ਏਰੀਏ ਵਿੱਚ ਕਿੰਨੀ ਬਾਰਿਸ਼ ਹੋ ਰਹੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਲਾਈਕ ਕਮੈਂਟ ਕਰਕੇ ਦੱਸਣਾ ਜ਼ਰੂਰ ਵੀ ਬਾਰਿਸ਼ ਕਿੱਥੇ ਕਿੰਨੀ ਚੱਲ ਰਹੀ ਹੈ। ਧੰਨਵਾਦ ਜੀ।
ਠੀਕ ਹੈ। ਸਤਿ ਸ੍ਰੀ ਅਕਾਲ ਜੀ। ਅੱਜ ਫਿਰ ਆਪਾਂ ਲਾਈਵ ਆ ਜਾਬੇ ਦੇ ਉਸ ਪੱਤਨ ਤੋਂ, ਤੇ ਪਾਣੀ ਵੈਸੇ ਤਿੰਨ ਕੁ ਉਂਗਲਾਂ ਘਟਿਆ ਸੀ, ਚਾਰ, ਪਰ ਅੱਜ ਫਿਰ ਉਸੇ ਖੇਤ ਦਾ ਤੁਹਾਨੂੰ ਮੈਂ ਵੀਡੀਓ ਦਿਖਾ ਰਿਹਾ, ਜਿਹੜੇ ਅੱਗੇ ਖੇਤ ਵੀਡੀਓ ਪਾਉਂਦੇ ਆ। ਦੇਖੋ, ਜਵਾਕਾਂ ਦਾ ਵੀ ਬਹੁਤ ਔਖਾ ਹੈ। ਤੇ ਅਸੀਂ ਪਿਛਲੇ ਕਈ ਸਾਲਾਂ ਤੋਂ ਇਹੀ ਬੇਨਤੀ ਕਰ ਰਹੇ ਹਾਂ ਵੀ ਸਾਨੂੰ ਇਸ ਪੱਤਨ ਤੇ ਪੁਲ ਚਾਹੀਦਾ ਜੀ। ਤੁਹਾਡੇ ਸਾਹਮਣੇ ਵੇਖੋ, ਛੋਟੇ ਛੋਟੇ ਬੱਚਿਆਂ ਦਾ ਕਿੰਨਾ ਔਖਾ ਹੈ, ਸਕੂਲ ਵਾਲਿਆਂ ਦਾ। ਤੁਸੀਂ ਵੀਡੀਓ 'ਚ ਦੇਖ ਹੀ ਲਿਆ, ਬੇੜੀ ਤੇ ਆਉਣਾ ਪੈਂਦਾ ਬੱਚਿਆਂ ਨੂੰ, ਬੇੜੀ ਤੇ ਲੰਘਣਾ ਪੈਂਦਾ। ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਆਪਾਂ ਅਜਾਬੇ ਦੇ ਉਸ ਪੱਤਨ ਤੋਂ ਅੱਜ ਫਿਰ ਉਸੇ ਲੋਕੇਸ਼ਨ ਤੋਂ ਹੀ ਤੁਹਾਡੇ ਨਾਲ ਜਿਹੜੀ ਵੀਡੀਓ ਸ਼ੇਅਰ ਕਰ ਰਹੇ ਹਾਂ। ਪਾਣੀ ਸਿਰਫ ਕੀ ਹੈ, ਚਾਰ ਉਂਗਲਾਂ ਘਟਿਆ ਸੀ, ਪਰ ਵਧਣਾ ਫਿਰ ਸ਼ੁਰੂ ਹੋ ਗਿਆ। ਹੋਰ ਘੰਟਾ ਡੇਢ ਘੰਟਾ ਹੋਇਆ ਜਿਹੜਾ ਪਾਣੀ ਵਧਣਾ ਸ਼ੁਰੂ ਹੋ ਗਿਆ। ਬਾਕੀ ਮੌਸਮ ਬਹੁਤ ਜ਼ਿਆਦਾ ਖਰਾਬ ਚੱਲ ਰਿਹਾ। ਪਿੱਛੇ ਤੁਸੀਂ ਅੱਜ ਦੇਖੋ, ਸਾਰੇ ਦਿਨ ਦੀ ਤੁਹਾਨੂੰ ਜਿਹੜੀ ਸਾਡੇ ਕੋਲੋਂ ਲੋਕੇਸ਼ਨਾਂ, ਅਲੱਗ-ਅਲੱਗ ਲੋਕੇਸ਼ਨਾਂ ਦੀ ਵੀਡੀਓ ਵੀ ਹੈ, ਉਹ ਵੀ ਵਿੱਚ ਪਾਵਾਂਗੇ। ਸਾਰਾ ਦਿਨ ਬਾਰਿਸ਼ ਚੱਲੀ ਹੈ ਸਾਰੇ ਫੀਲਡ ਦੇ ਵਿੱਚ। ਅੱਜ ਅਸੀਂ ਫੀਲਡ ਜਿੰਨਾ ਵੀ ਕੀਤਾ, ਬਾਰਿਸ਼ ਦੇ ਵਿੱਚ ਕੀਤਾ ਸੀਗਾ, ਤੇ ਤੁਹਾਡੇ ਸਾਹਮਣੇ ਹੀ ਹੈ। ਬਾਕੀ ਅਸੀਂ ਵਾਰ-ਵਾਰ ਅਪੀਲ ਇਹੀ ਕਰਦੇ ਹਾਂ ਵੀ ਸਾਨੂੰ ਇਸ ਪੱਤਨ ਤੇ ਜਿਹੜੀ ਹੈ ਪੁਲ ਚਾਹੀਦੀ ਹੈ। ਜਿੱਦਾਂ ਤੁਸੀਂ ਇੱਕ ਪੁਲ ਦਿੱਤੀ ਹੈ ਫੂਲਾ ਵਾਲਾ ਨੱਥਾ ਸਿੰਘ ਵਾਲੀ ਚੌਂਕੀ ਤੇ, ਉਸ ਤਰ੍ਹਾਂ ਦੀ ਇੱਕ ਸਾਨੂੰ ਵੀ ਇੱਥੇ ਪੁਲ ਚਾਹੀਦੀ ਹੈ। ਅਸੀਂ ਵਾਰ-ਵਾਰ ਸਰਕਾਰ ਅੱਗੇ ਅਪੀਲ ਕਰਦੇ ਹਾਂ, ਬੇਨਤੀਆਂ ਕਰਦੇ ਹਾਂ। ਤੁਹਾਡੇ ਸਾਹਮਣੇ ਹੀ ਹੈ, ਪਿੱਛੇ ਫਿਰੋਜ਼ਪੁਰ ਤੋਂ ਪਿੱਛੇ ਔਰ ਧਰਮਕੋਟ ਏਰੀਏ ਦੇ ਵਿੱਚ ਔਰ ਕਈ ਜਿਹੜੇ ਆ ਪਿੰਡ ਪ੍ਰਭਾਵਿਤ ਹੋ ਗਏ। ਉਸੇ ਤਰ੍ਹਾਂ ਸਾਡੇ ਇਲਾਕੇ ਦੇ ਵਿੱਚ ਵੀ ਪਾਣੀ ਦੀ ਮਾਰ, ਜਿਹੜੀ ਸਤਲੁਜ ਦੀ ਮਾਰ ਚੱਲ ਰਹੀ ਹੈ ਬਹੁਤ ਜ਼ਿਆਦਾ। ਪਰਮਾਤਮਾ ਮਿਹਰ ਭਰਿਆ ਹੱਥ ਰੱਖਣ ਸਭ ਤੇ। ਬਾਕੀ ਜਿਹੜੀ ਕੁਦਰਤੀ ਆਫਤ ਹੈ, ਉਹਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੁੰਦਾ। ਤੇ ਔਰ ਤੁਸੀਂ ਸੁਚੇਤ ਰਹੋ, ਆਪਣੇ ਬੱਚਿਆਂ ਦੀ ਨਿਗਰਾਨੀ ਕਰੋ ਔਰ ਬੱਚਿਆਂ ਨੂੰ ਨੀਵੀਆਂ ਥਾਵਾਂ ਵਾਲੇ ਪਾਸੇ ਨਾ ਜਾਣ ਦਿਓ। ਤੇ ਬਾਰਿਸ਼ ਤੁਹਾਡੇ ਸਾਹਮਣੇ ਬਹੁਤ ਜ਼ਿਆਦਾ ਅੱਜ ਚੱਲ ਰਹੀ ਹੈ ਬਾਰਿਸ਼ ਵੀ ਸਾਰੇ ਏਰੀਏ ਦੇ ਵਿੱਚ ਸੀ ਅੱਜ ਬਾਰਿਸ਼। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਕਮੈਂਟਾਂ ਵਿੱਚ ਦੱਸੋ ਤੁਸੀਂ ਕਿੱਥੋਂ ਕਿੱਥੋਂ ਸਾਡੇ ਨਾਲ ਜੁੜੇ ਹੋ। ਜਿਹੜਾ ਲਗਾਤਾਰ ਪਾਣੀ ਵੱਧ ਰਿਹਾ ਹੈ, ਔਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਜੋ B B M B Bhakra Beas management board ਹੈ, ਉਹਦੇ ਵੱਲੋਂ ਪਾਣੀ ਵੱਧ ਛੱਡਿਆ ਗਿਆ ਜਾਂ ਕੁਛ ਵੀ ਹੈ। ਕਹਿਣ ਦਾ ਭਾਵ ਹੈ, ਜੋ ਪਾਣੀ ਉਹਦੇ ਵਿੱਚ ਜਿੰਨਾ ਵੱਧ ਆਊਗਾ, ਅੱਗੋਂ ਜੋ ਗੋਬਿੰਦ ਸਾਗਰ ਝੀਲ ਹੈ, ਉਸ ਤੋਂ ਪਿੱਛੇ ਜੋ ਉਹਦੇ ਵਿੱਚੋਂ ਨਿਕਲ ਕੇ ਸਿੱਧਾ ਭਾਖੜਾ 'ਚ ਪੈਂਦਾ ਆ ਕੇ, ਜੋ ਪਾਣੀ ਪਿੱਛੋਂ ਵੱਧ ਆਊਗਾ, ਉਹ ਤਾਂ ਪ੍ਰਸ਼ਾਸਨ ਨੂੰ ਛੱਡਣਾ ਹੀ ਪੈਣਾ, ਉਸ ਮੈਨੇਜਮੈਂਟ ਬੋਰਡ ਨੂੰ ਛੱਡਣਾ ਹੀ ਪੈਣਾ। ਇੰਨਾ ਪਾਣੀ ਨੂੰ ਡੱਕ ਕੇ ਵੀ ਨਹੀਂ ਰੱਖ ਸਕਦੇ।
ਆਪਾਂ ਕਿਸੇ ਨੂੰ ਕੋਈ ਦੋਸ਼ ਨਹੀਂ ਦੇ ਸਕਦੇ ਇਹਦੇ ਵਿੱਚ। ਇਹ ਕੁਦਰਤੀ ਆਫਤਾਂ ਨੇ। ਕੁਦਰਤੀ ਆਫਤਾਂ ਨੂੰ ਨਜਿੱਠਣ ਵਾਸਤੇ ਸਾਨੂੰ ਆਪ ਨੂੰ ਉਪਰਾਲੇ ਕਰਨੇ ਪੈਂਦੇ ਆ। ਔਰ ਇਹਦੇ ਵਿੱਚ ਇਹ ਹੈ ਵੀ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਵੀ ਜਿੱਦਾਂ ਨੀਵੀਆਂ ਥਾਵਾਂ ਤੇ ਆਉਣ ਜਾਣ ਦਾ ਜੋ ਹੈ ਬਹੁਤ ਜ਼ਿਆਦਾ ਜਿਹੜੀ ਪ੍ਰੋਬਲਮ ਆਉਂਦੀ ਹੈ, ਇਹਨਾਂ ਚੀਜ਼ਾਂ ਨੂੰ ਪਹਿਲਾਂ ਲਾਈਟਲੀ ਲੈਣਾ ਚਾਹੀਦਾ ਵੀ ਜਿੱਦਾਂ ਪੁਲ ਵਗੈਰਾ ਦਿੱਤਾ ਜਾਵੇ। ਜੇ ਪੁਲ ਦਿੱਤਾ ਜਾਂਦਾ ਤੇ ਸਾਨੂੰ ਆ ਆਉਣ ਜਾਣ ਦੀ ਦਿੱਕਤ ਨਹੀਂ ਆਉਂਦੀ ਸੀਗੀ, ਜਿਹੜੀ ਅੱਜ ਬਹੁਤ ਜ਼ਿਆਦਾ ਆਉਣ ਜਾਣ 'ਚ ਦਿੱਕਤ ਹੈ। ਪਿੱਛੇ ਵੇਖੋ, ਕਾਫੀ ਦੂਰ ਤੱਕ ਪਾਣੀ ਦਾ ਖਲਾਰ ਹੈ ਜੀ। ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਤੁਸੀਂ ਕਿੱਥੇ ਤੋਂ ਸਾਡੀ ਵੀਡੀਓ ਨਾਲ ਜੁੜੇ ਹੋ, ਤੁਹਾਡੇ ਏਰੀਆ ਦੇ ਵਿੱਚ ਕੀ ਸਥਿਤੀ ਚੱਲ ਰਹੀ ਹੈ। ਖਾਸ ਕਰਕੇ ਫਾਜ਼ਿਲਕਾ ਏਰੀਆ, ਸਤਲੁਜ ਏਰੀਆ ਪੈਂਦਾ, ਉਸ ਏਰੀਆ ਦੇ ਜਿਹੜੇ ਬੰਦੇ ਸਾਡੇ ਨਾਲ ਜੁੜਦੇ ਆ, ਨਾਲ ਦੀ ਨਾਲ ਸਾਡੀ ਵੀਡੀਓ ਵੀਡੀਓ ਨੂੰ ਸ਼ੇਅਰ ਕਰੋ ਔਰ ਲਾਈਕ ਕਮੈਂਟਾਂ ਵਿੱਚ ਦੱਸੋ ਤੁਸੀਂ ਕਿੱਥੋਂ ਔਰ ਕਿਹੜੇ ਪਿੰਡ ਤੋਂ ਸਾਡੇ ਨਾਲ ਜੁੜੇ ਹੋ। ਕਾਫੀ ਜ਼ਿਆਦਾ ਪ੍ਰਭਾਵਿਤ ਹੋ ਰਿਹਾ ਏਰੀਆ। ਅਸੀਂ ਵਾਰ-ਵਾਰ ਬੇਨਤੀ ਵੀ ਕਰਦੇ ਹਾਂ ਵੀ ਨੀਵੀਆਂ ਥਾਵਾਂ ਤੋਂ ਜਾਣ ਤੋਂ ਗੁਰੇਜ਼ ਕਰੋ ਔਰ ਆਪਣੇ ਬੱਚਿਆਂ ਦਾ ਖਾਸ ਖਿਆਲ ਰੱਖੋ, ਸਰਕਾਰੀ ਹੁਕਮਾਂ ਦੀ ਪਾਲਣਾ ਕਰੋ, ਜੋ ਪ੍ਰਸ਼ਾਸਨ ਕਹਿ ਰਿਹਾ ਉਹਦੇ ਤੇ ਗੌਰ ਕੀਤੀ ਜਾਵੇ ਔਰ ਆਪਣੇ ਜਾਨੀ ਮਾਲੀ ਜੋ ਵੀ ਹੈ ਉਹਦਾ ਪੂਰਾ ਖਿਆਲ ਰੱਖੋ। ਜਿਸ ਤਰ੍ਹਾਂ ਦੇ ਸਰਕਾਰੀ ਹੁਕਮ ਹੁੰਦੇ ਨੇ ਉਹਦੀ ਪਾਲਣਾ ਕਰਨੀ ਚਾਹੀਦੀ ਹੈ। ਦੇਖ ਲਓ ਤੁਸੀਂ ਮੌਸਮ ਕਿੰਨਾ ਖਰਾਬ ਚੱਲ ਰਿਹਾ ਹੈ। ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਅੱਜ ਤੁਹਾਨੂੰ ਮੌਕੇ ਦੀ ਲਾਈਵ ਰਿਪੋਰਟ ਦਿੱਤੀ ਹੈ ਜੀ। ਅਜਾਬਾ ਨੌ।